ਖਨੌਰੀ ਬਾਰਡਰ ਤੇ ਹੋਣ ਲੱਗਿਆ ਵੱਡਾ ਇਕੱਠ, ਠਾਠਾਂ ਮਾਰਦਾ ਇਕੱਠ ਦੇਖ ਕੇ ਡਰੀ ਕੇਂਦਰ ਸਰਕਾਰ। ਤਾਂ ਕਿਸਾਨ ਜਿਹੜੇ ਨੇ ਜਥਿਆਂ ਦੇ ਰੂਪ 'ਚ ਵੱਡੀ ਗਿਣਤੀ 'ਚ ਸ਼ੰਭੂ ਬਾਰਡਰ ਪਹੁੰਚ ਰਹੇ ਨੇ। ਤਾਂ ਅੱਜ ਇੱਕ ਵੱਡਾ ਜਥਾ ਜਿਹੜਾ ਆ ਕਿਸਾਨਾਂ ਦਾ ਹੁਸ਼ਿਆਰਪੁਰ ਤੋਂ ਰਵਾਨਾ ਹੋਇਆ ਹਰਪਾਲ ਸੰਘਾ ਕਿਸਾਨ ਲੀਡਰ ਦੀ ਅਗਵਾਈ ਦੇ ਵਿੱਚ। ਇਸ ਮੌਕੇ ਕਿਸਾਨਾਂ ਵੱਲੋਂ ਕੇਂਦਰ ਦੀ ਭਾਜਪਾ ਦੇ ਖਿਲਾਫ ਲਗਾਤਾਰ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ ਤੇ ਜਥਾ ਸ਼ੰਭੂ ਬਾਰਡਰ ਨੂੰ ਰਵਾਨਾ ਕਰ ਦਿੱਤਾ। ਇਸ ਮੌਕੇ ਹਰਪਾਲ ਸੰਘਾ ਕਿਸਾਨ ਆਗੂ ਦੀ ਜ਼ੁਬਾਨੀ ਸੁਣਾਉਂਦੇ ਆ, ਕੀ ਮਕਸਦ ਆ, ਕੀ ਕਾਰਨ ਆ ਕਿ ਇੰਨਾ ਵੱਡਾ ਜਥਾ ਜਿਹੜਾ ਸ਼ੰਭੂ ਬਾਰਡਰ ਨੂੰ ਲੈ ਕੇ ਜਾ ਰਹੇ ਨੇ, ਕੀ ਕੁਝ ਕਹਿ ਰਹੇ ਨੇ।
ਖਰੀਦ ਮੁੱਲ ਤੈਅ ਹੁੰਦਾ। ਜਿਹੜੀ ਸਾਡੀ ਕਿਸਾਨ ਦੀ ਜਿਹੜੀ ਜਿਣਸ ਆ, ਇਹਦਾ ਖਰੀਦ ਮੁੱਲ ਹੀ ਤੈਅ ਨਹੀਂ, ਜਿਹਨੂੰ ਆਪਾਂ MSP ਕਹਿ ਦਿੰਦੇ ਆ। ਜਦੋਂ ਇਹ ਆਉਂਦੀ ਆ, ਜਦੋਂ ਜ਼ਿਮੀਂਦਾਰ ਇਕੱਠੇ ਮੰਡੀ 'ਚ ਲੈ ਕੇ ਜਾਂਦੇ ਆ, ਜਿੱਦਾਂ ਮੱਕੀ ਦਾ ਰੇਟ ਸਮਝ ਲਓ 700-800 ਹੋ ਜਾਂਦਾ। ਜਦੋਂ ਸੀਜ਼ਨ ਲੰਘ ਜਾਂਦਾ, ਉਹ ਸਾਡੀ ਵਪਾਰੀਆਂ ਦੇ ਕੋਲ ਚੱਲ ਜਾਂਦੀ ਆ, ਉਦੋਂ 2000 2200 ਰੁਪਈਆ ਹੋ ਜਾਂਦਾ। ਸਿਰਫ ਸਾਨੂੰ ਦੋ ਫਸਲਾਂ ਦੇ ਉੱਤੇ, ਜਿਹੜੀ ਕਣਕ ਦੇ ਉੱਤੇ ਤੇ ਝੋਨੇ ਦੇ ਉੱਤੇ ਖਰੀਦ ਜਿਹੜੀ ਇਹ ਮਿਲ ਰਹੀ ਆ। ਬਾਕੀ ਸਾਰੀਆਂ ਜਿਹੜੀਆਂ 22 23 ਫਸਲਾਂ, ਉਹਨਾਂ ਦੇ ਉੱਤੇ ਸਾਨੂੰ ਕੋਈ ਜਿਹੜੀ ਆ ਇਹ ਖਰੀਦ ਇਹਦੀ ਜਿਹੜਾ ਮੁੱਲ ਤੈਅ ਨਹੀਂ ਹੈਗਾ। ਅਸੀਂ ਇਹ ਮੰਗ ਕਰਦੇ ਹਾਂ ਵੀ ਇਹਦਾ ਖਰੀਦ ਮੁੱਲ ਜਿਹੜਾ ਇਹ ਤੈਅ ਹੋਣਾ ਚਾਹੀਦਾ ਤੇ ਜਿਹੜੇ ਜਿਹੜੇ ਕਿਸਾਨ ਆ ਉੱਜੜ ਰਹੇ ਆ, ਆਤਮ ਹੱਤਿਆ ਕਰ ਰਹੇ ਆ, ਕਰਜ਼ੇ ਦੇ ਬੋਝ ਥੱਲੇ ਦੱਬੇ ਆ, ਉਹ ਜਿਹੜੇ ਆ ਇਹ ਤੋਂ ਮੁਕਤ ਹੋ ਸਕਣ। ਪਰ ਜਿਹੜੀਆਂ ਵੀ ਸਰਕਾਰਾਂ ਆਈਆਂ, ਉਹਨਾਂ ਨੇ ਕਿਸਾਨਾਂ ਦੇ ਉੱਤੇ ਉਦੋਂ ਵੋਟਾਂ ਵੇਲੇ ਤਾਂ ਉਹ ਕਹਿੰਦੇ ਆ ਵੀ ਅਸੀਂ ਤੁਹਾਡਾ ਐਂ ਕਰਾਂਗੇ, ਤੁਹਾਡਾ ਉਹ ਕਰਾਂਗੇ, ਪਰ ਜਦੋਂ ਉਹ ਵੋਟਾਂ ਲੈ ਕੇ ਗੱਦੀ ਦੇ ਉੱਤੇ ਕਾਬਜ਼ ਹੋ ਜਾਂਦੇ ਆ, ਕਦੇ ਕਿਸੇ ਨੇ ਸਾਡੀ ਸਾਰ ਨਹੀਂ ਲਈ ਅੱਜ ਤੱਕ। ਉਹ ਤੋਂ ਵੀ ਅਗਲੀ ਗੱਲ ਇਹ ਆ ਕਿ ਦੇਸ਼ ਦੇ ਵਿੱਚ ਸੰਵਿਧਾਨ ਦੇ ਵਿੱਚ ਕੁਝ ਕਾਨੂੰਨ ਬਣੇ ਆ ਕਿ ਤੁਹਾਨੂੰ ਲਿਖਣ ਬੋਲਣ ਦੀ ਆਜ਼ਾਦੀ ਆ, ਇਕੱਠੇ ਹੋ ਕੇ ਸ਼ਾਂਤਪੂਰਵਕ ਢੰਗ ਦੇ ਨਾਲ ਗੱਲ ਕਰਨ ਦੀ ਆਜ਼ਾਦੀ ਆ, ਤੁਸੀਂ ਉਹਦੇ ਲਈ ਰੋਸ ਪ੍ਰਦਰਸ਼ਨ ਕਰ ਸਕਦੇ ਹੋ। ਹੁਣ ਜਿਹੜਾ ਸ਼ੰਭੂ ਬੈਰੀਅਰ ਦੇ ਉੱਤੇ ਆ ਰੋਸ ਪ੍ਰਦਰਸ਼ਨ ਆ, ਬਿਲਕੁਲ ਪੁਰਅਮਨ, ਬਿਲਕੁਲ ਸ਼ਾਂਤਪੂਰਨ ਢੰਗ ਦੇ ਨਾਲ ਕੀਤਾ ਜਾ ਰਿਹਾ। ਇੱਦਾਂ ਖਨੌਰੀ ਬਾਰਡਰ ਦੇ ਉੱਤੇ ਵੀ ਜਿਹੜਾ ਪੁਰਅਮਨ ਢੰਗ ਦੇ ਨਾਲ ਉਹ ਜਿਹੜਾ ਇਹ ਪ੍ਰੋਗਰਾਮ ਕੀਤੇ ਜਾ ਰਹੇ ਆ। ਮਤਲਬ ਇਹ ਮੋਦੀ ਸਰਕਾਰ ਆ ਜਿਹੜੀ ਮਨੁੱਖੀ ਅਧਿਕਾਰਾਂ ਦਾ ਘਾਣ ਕਰ ਰਹੀ ਆ। ਜਿਹੜੀ ਉਹਨਾਂ ਨੂੰ ਲਿਖਣ ਬੋਲਣ ਦੀ, ਗੱਲ ਕਰਨ ਦੀ ਆਜ਼ਾਦੀ ਆ, ਇਕੱਠੇ ਹੋ ਕੇ ਰੋਸ ਪ੍ਰਗਟ ਕਰਨ ਦੀ ਆਜ਼ਾਦੀ ਆ ਪੁਰਅਮਨ ਢੰਗ ਨਾਲ, ਉਹ ਜਿਹੜੀ ਕਿਸਾਨਾਂ ਦੇ ਉੱਤੋਂ ਜਿਹੜੀ ਉਹ ਖੋਹੀ ਜਾ ਰਹੀ ਆ। ਅਸਲ ਦੇ ਵਿੱਚ ਇਹ ਸਮਝਣ ਦੀ ਲੋੜ ਆ, ਇਹ ਇੱਕ ਜਿਹੜਾ ਮੁਲਕ ਆ, ਅੱਜ ਦੇਸ਼ ਆਜ਼ਾਦ ਹੋਣ ਦੇ 72 74 ਸਾਲਾਂ ਬਾਅਦ ਇਹ ਡਿਕਟੇਟਰਸ਼ਿਪ ਵੱਲ ਨੂੰ ਵੱਧ ਰਿਹਾ, ਮਤਲਬ ਤਾਨਾਸ਼ਾਹੀ ਵਾਲੇ ਪਾਸੇ ਨੂੰ ਇਹ ਮੁਲਕ ਜਿਹੜਾ ਇਹ ਜਾ ਰਿਹਾ। ਇਹ ਮੋਦੀ ਸਰਕਾਰ ਦੇ ਰਾਜ ਦੇ ਵਿੱਚ ਇਹ ਹੋਰ ਗੱਲ ਜਿਹੜੀ ਇਹ ਪੱਕੀ ਹੋਈ ਆ, ਕਿਉਂਕਿ ਕਿਸਾਨਾਂ ਨੂੰ ਜਿਹੜਾ ਰੋਸ ਪ੍ਰਦਰਸ਼ਨ ਨਹੀਂ ਕਰਨ ਦਿੱਤਾ ਜਾ ਰਿਹਾ। ਮਤਲਬ ਦੇਸ਼ ਸਾਡਾ, ਰਾਜਧਾਨੀ ਦੇਸ਼ ਦੇ ਕਿਸਾਨਾਂ ਦੀ, ਜੇ ਦੇਸ਼ ਦੇ ਕਿਸਾਨ ਮਤਲਬ ਉੱਥੇ ਜਾ ਨਹੀਂ ਸਕਦੇ, ਹੁਣ ਜੀਟੀ ਰੋਡ ਦੇ ਉੱਤੇ ਕਿਸੇ ਦਾ ਅਧਿਕਾਰ ਨਹੀਂ ਹੁੰਦਾ। ਹਰਿਆਣੇ ਦੇ ਵਿੱਚ ਇਹਨਾਂ ਦੀ ਸਰਕਾਰ ਆ, ਉਹ ਜਬਰੀ ਧੱਕੇ ਦੇ ਨਾਲ ਜਿਹੜੀ ਹੈਗੀ ਆ ਕਿਸਾਨਾਂ ਨੂੰ ਡੱਕ ਰਹੀ ਆ, ਉੱਥੇ ਰਬੜ ਦੀਆਂ ਗੋਲੀਆਂ ਚਲਾ ਰਹੀ ਆ, ਅੱਥਰੂ ਗੈਸ ਦੇ ਗੋਲੇ ਉਹ ਸਿੱਟ ਰਹੀ ਆ, ਜਿਹੜਾ ਮਤਲਬ ਬਿਲਕੁਲ ਬੇਇਨਸਾਫੀ ਆ।
ਕਿਸਾਨਾਂ ਨਾਲ ਧੱਕੇਸ਼ਾਹੀ ਆ। ਇਹ ਦੇਸ਼ ਭਰ ਦੇ ਲੋਕਾਂ ਨੂੰ ਇਸ ਗੱਲ ਦੇ ਸੋਚਣਾ ਚਾਹੀਦਾ ਤੇ ਇਸ ਗੱਲ ਲਈ ਉੱਠਣਾ ਚਾਹੀਦਾ ਕਿ ਜੇ ਅੱਜ ਕਿਸਾਨਾਂ ਨਾਲ ਹੋ ਰਹੀ ਆ, ਕੱਲ੍ਹ ਨੂੰ ਜੇ ਕੋਈ ਹੋਰ ਵਰਗ ਵੀ ਇਹ ਜਿਹੜੀ ਉੱਥੇ ਆਪਣੀ ਮੰਗਾਂ ਲਈ ਅੰਦੋਲਨ ਕਰੂਗਾ, ਕੱਲ੍ਹ ਨੂੰ ਉਹਦੇ ਨਾਲ ਵੀ ਇਹੀ ਕੁਝ ਹੋਣਾ। ਮਤਲਬ ਇਹ ਫਾਸ਼ੀਵਾਦੀ ਰਾਜ ਆ ਜਿਹੜਾ, ਜਿਹਦੇ ਵਿੱਚ ਲਿਖਣ ਨਹੀਂ ਦਿੱਤਾ ਜਾਂਦਾ, ਬੋਲਣ ਨਹੀਂ ਦਿੱਤਾ ਜਾਂਦਾ, ਗੱਲ ਨਹੀਂ ਕਰਨ ਦਿੱਤੀ ਜਾਂਦੀ, ਤੁਹਾਨੂੰ ਦੇਸ਼ ਦੇ ਵਿੱਚ ਆਪਣੀ ਰਾਜਧਾਨੀ ਦੇ ਵਿੱਚ ਨਹੀਂ ਜਾਣ ਦਿੱਤਾ ਜਾ ਰਿਹਾ। ਇਹਦੇ ਲਈ ਜਿੰਨੇ ਵੀ ਕਿਸਾਨ ਆ, ਮਜ਼ਦੂਰ ਆ, ਦੇਸ਼ ਦੇ ਹੋਰ ਤਬਕੇ ਆ, ਉਹਨਾਂ ਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ ਤਾਂ ਜੋ ਜਿਹੜਾ ਇਹ ਮੋਦੀ ਸਰਕਾਰ ਨੂੰ ਇਹਨਾਂ ਗੱਲਾਂ ਤੋਂ ਹਟਾਇਆ ਜਾ ਸਕੇ ਪਿੱਛੇ ਤੇ ਹਰਾਇਆ ਜਾ ਸਕੇ ਪੱਖੇ ਇਹ ਤੋਂ। ਇਹਦਾ ਹੋਰ ਕੋਈ ਸ਼ਾਰਟਕਟ ਹੱਲ ਨਹੀਂ। ਐਤਕੀ ਤੁਸੀਂ ਦੇਖਿਓ ਮੰਡੀਆਂ ਦੇ ਵਿੱਚ ਝੋਨਾ ਰੁਲਿਆ, ਪਹਿਲਾਂ ਖਰੀਦ ਨਹੀਂ ਸੀ ਹੁੰਦੀ ਤੇ ਉਹ ਜਿੱਥੇ ਜਿੱਥੇ ਕਿਸਾਨ ਜਥੇਬੰਦ ਸੀਗੇ ਉੱਥੇ ਉਹ ਕਰਵਾ ਸਕੇ ਆ ਤੇ ਉਹਦੀ ਉਹਨਾਂ ਨੇ ਇੱਕ ਕੱਟ ਲਾਈ ਆ, ਉਹਦੇ ਵਿੱਚ ਕੱਟ ਲਾਤੀ ਆ ਵੀ ਇੰਨੇ ਪਰਸੈਂਟ, ਮਤਲਬ ਜਿਹੜੀ ਸਰਕਾਰ ਵੱਲੋਂ ਕੋਈ ਮਨਜ਼ੂਰ ਨਹੀਂ ਹੈਗੀ, ਫਿਰ ਵੀ ਸਰਕਾਰ ਉਹਦੇ ਉੱਤੇ ਕੁਝ ਨਹੀਂ ਕਰ ਰਹੀ। ਉਹਦੇ ਉੱਤੇ ਹਜ਼ਾਰ ਹਜ਼ਾਰ ਰੁਪਈਆ ਜਿਹੜਾ ਹੈਗਾ ਕਿਸਾਨਾਂ ਦਾ ਕੁਆਂਟਲ ਮਗਰ ਕੱਟਿਆ ਜਾ ਰਿਹਾ।
ਕੀ ਕਾਰਨ ਕੀ ਮੰਨਦੇ ਹੋ ਕਿ ਸੈਂਟਰ ਸਰਕਾਰ ਪੰਜਾਬ ਦੇ ਵਿੱਚ ਹੀ ਕਿਉਂ ਧੱਕਾ ਕਰ ਰਹੀ ਹੈ?
ਅਸਲ ਦੇ ਵਿੱਚ ਗੱਲ ਕੀ ਆ, ਜਦੋਂ ਇੱਕ ਟਾਈਮ ਦੇ ਵਿੱਚ ਦੇਸ਼ ਜਿਹੜਾ ਸੀਗਾ ਇਹ ਭੁੱਖਾ ਮਰਦਾ ਸੀ, ਪੰਜਾਬ ਦੇ ਕਿਸਾਨਾਂ ਨੇ ਪੰਜਾਬ ਤੇ ਹਰਿਆਣਾ ਤੇ ਯੂਪੀ ਦੇ ਕੁਝ ਹਿੱਸੇ ਦੇ ਵਿੱਚ ਜਿਹੜਾ ਇੱਥੇ ਜ਼ੋਰਦਾਰ ਜਿਹੜੀ ਖੇਤੀ ਹੋਈ ਆ, ਜਦੋਂ ਪਾਕਿਸਤਾਨ ਤੋਂ ਆਜ਼ਾਦ ਹੋਇਆ ਤੇ IPL 400 ਦੇ ਤਹਿਤ ਉੱਥੋਂ ਬਾਹਰੋਂ ਵਿਦੇਸ਼ਾਂ ਦੇ ਵਿੱਚੋਂ ਠੂਠਾ ਫੜ ਕੇ ਦਾਣੇ ਇਕੱਠੇ ਕਰਕੇ ਲਿਆਂਦੇ ਜਾਂਦੇ ਸੀਗੇ। ਤੇ ਉਹਦਾ ਕਾਰਨ ਕੀ ਹੋਇਆ ਕਿ ਹੁਣ ਜਦੋਂ ਇਹਨਾਂ ਲੋਕਾਂ ਨੇ ਇੱਥੇ ਖੇਤੀ ਕੀਤੀ ਆ, ਧਰਤੀ 'ਚੋਂ ਪਾਣੀ ਟੋਲਿਆ, ਖੇਤੀ ਹੋਣ ਲੱਗ ਪਈ, ਅਨਾਜ ਜਿਹੜਾ ਵਾਧੂ ਹੋਣ ਲੱਗ ਪਿਆ, ਹੁਣ ਇਹ ਉਹਨੂੰ ਨਕਾਰਨ ਲੱਗ ਪਏ। ਮਤਲਬ ਕੀ ਆ ਵੀ ਅਸੀਂ ਚਾਹੁੰਦੇ ਹਾਂ ਅਸੀਂ ਕਣਕ ਝੋਨਾ ਨਾ ਬੀਜੀਏ, ਸਾਨੂੰ ਹੋਰਨਾਂ ਫਸਲਾਂ ਤੇ MSP ਦੇ ਦਿਓ, ਜਿਹੜੀਆਂ ਬਾਕੀ ਦੀਆਂ ਜਿਹੜੀਆਂ ਸਾਡੀਆਂ ਹੈਗੀਆਂ ਜਿਹੜੀਆਂ ਫਸਲਾਂ ਉਹਨਾਂ ਤੇ MSP ਦੇ ਦਿਓ, ਅਸੀਂ ਇਹ ਕਣਕ ਝੋਨਾ ਨਹੀਂ ਬੀਜਾਂਗੇ, ਅਸੀਂ ਉਹਦੇ ਉੱਤੇ ਜਿਹੜੀ ਇਹ ਖਰੀਦ ਕਰਨ ਲੱਗ ਪਾਂਗੇ। ਇਹੀ ਇਹਦੇ ਲਈ ਅਸੀਂ ਅੱਜ ਉੱਥੇ ਜਾ ਰਹੇ ਹਾਂ, ਇਹੀ ਸਾਡੀਆਂ ਮੰਗਾਂ ਆ।
ਸੁਣਿਆ ਕਿਸਾਨ ਆਗੂ ਦੀ ਜ਼ੁਬਾਨੀ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਕੇਂਦਰ ਸਰਕਾਰ ਨੇ ਪਹਿਲੇ ਅੰਦੋਲਨ ਦੇ ਵਿੱਚ ਜੋ ਵਾਅਦਾ ਕੀਤਾ ਸੀ ਉਹ ਵਾਅਦਾ ਪੂਰਾ ਨਹੀਂ ਹੋਇਆ, ਵਾਅਦਾ ਖਿਲਾਫੀ ਹੋਈ ਹੈ, ਜਿਸ ਦੇ ਕਰਕੇ ਦੁਬਾਰਾ ਕਿਸਾਨਾਂ ਨੂੰ ਸੜਕਾਂ ਦੇ ਉੱਤੇ ਬੈਠਣਾ ਪੈ ਰਿਹਾ। ਤਕਰੀਬਨ 10 ਮਹੀਨੇ ਤੋਂ ਸ਼ੰਭੂ ਬਾਰਡਰ ਦੇ ਉੱਤੇ, ਖਨੌਰੀ ਬਾਰਡਰ ਦੇ ਉੱਤੇ ਮੋਰਚਾ ਚੱਲ ਰਿਹਾ, ਪਰ ਹਲੇ ਵੀ ਕੇਂਦਰ ਦੀ ਸਰਕਾਰ ਦੇ ਕੰਨੀ ਜੂੰ ਨਹੀਂ ਸਰਕ ਰਹੀ, ਜਿਸ ਦੇ ਕਰਕੇ ਹੁਣ ਲੋਕ ਜਾਗ ਪਏ ਨੇ, ਘਰਾਂ ਦੇ ਵਿੱਚੋਂ ਨਿਕਲ ਚੁੱਕੇ ਨੇ, ਵੱਡੇ ਜਥਿਆਂ ਦੇ ਰੂਪ 'ਚ ਬਾਰਡਰਾਂ ਦੇ ਉੱਤੇ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਆਖਰ ਕਦੋਂ ਤੱਕ ਕਿਸਾਨ ਇਸੇ ਤਰੀਕੇ ਦੇ ਨਾਲ
ਖਰੀਦ ਮੁੱਲ ਤੈਅ ਹੁੰਦਾ? ਜਿਹੜੀ ਸਾਡੀ ਕਿਸਾਨ ਦੀ ਜਿਹੜੀ ਜਿਣਸ ਆ, ਇਹਦਾ ਖਰੀਦ ਮੁੱਲ ਹੀ ਤੈਅ ਨਹੀਂ, ਜਿਹਨੂੰ ਆਪਾਂ MSP ਕਹਿ ਦਿੰਦੇ ਆ। ਜਦੋਂ ਇਹ ਆਉਂਦੀ ਆ, ਜਦੋਂ ਜ਼ਿਮੀਂਦਾਰ ਇਕੱਠੇ ਮੰਡੀ 'ਚ ਲੈ ਕੇ ਜਾਂਦੇ ਆ, ਜਿੱਦਾਂ ਮੱਕੀ ਦਾ ਰੇਟ ਸਮਝ ਲਓ 700-800 ਹੋ ਜਾਂਦਾ। ਜਦੋਂ ਸੀਜ਼ਨ ਲੰਘ ਜਾਂਦਾ ਉਹ ਸਾਡੀ ਵਪਾਰੀਆਂ ਦੇ ਕੋਲ ਚੱਲ ਜਾਂਦੀ ਆ, ਉਦੋਂ 2000 2200 ਰੁਪਈਆ ਹੋ ਜਾਂਦਾ। ਸਿਰਫ ਸਾਨੂੰ ਦੋ ਫਸਲਾਂ ਦੇ ਉੱਤੇ, ਜਿਹੜੀ ਕਣਕ ਦੇ ਉੱਤੇ ਤੇ ਝੋਨੇ ਦੇ ਉੱਤੇ ਖਰੀਦ ਜਿਹੜੀ ਇਹ ਮਿਲ ਰਹੀ ਆ। ਬਾਕੀ ਸਾਰੀਆਂ ਜਿਹੜੀਆਂ 22-23 ਫਸਲਾਂ ਉਹਨਾਂ ਦੇ ਉੱਤੇ ਸਾਨੂੰ ਕੋਈ ਜਿਹੜੀ ਆ ਇਹ ਖਰੀਦ ਇਹਦੀ ਜਿਹੜਾ ਮੁੱਲ ਤੈਅ ਨਹੀਂ ਹੈਗਾ। ਅਸੀਂ ਇਹ ਮੰਗ ਕਰਦੇ ਹਾਂ ਵੀ ਇਹਦਾ ਖਰੀਦ ਮੁੱਲ ਜਿਹੜਾ ਇਹ ਤੈਅ ਹੋਣਾ ਚਾਹੀਦਾ ਤੇ ਜਿਹੜੇ ਜਿਹੜੇ ਕਿਸਾਨ ਆ ਉੱਜੜ ਰਹੇ ਆ, ਆਤਮ ਹੱਤਿਆ ਕਰ ਰਹੇ ਆ, ਕਰਜ਼ੇ ਦੇ ਬੋਝ ਥੱਲੇ ਦੱਬੇ ਆ, ਉਹ ਜਿਹੜੇ ਆ ਇਹ ਤੋਂ ਮੁਕਤ ਹੋ ਸਕਣ। ਪਰ ਜਿਹੜੀਆਂ ਵੀ ਸਰਕਾਰਾਂ ਆਈਆਂ, ਉਹਨਾਂ ਨੇ ਕਿਸਾਨਾਂ ਦੇ ਉੱਤੇ ਉਦੋਂ ਵੋਟਾਂ ਵੇਲੇ ਤਾਂ ਉਹ ਕਹਿੰਦੇ ਆ ਵੀ ਅਸੀਂ ਤੁਹਾਡਾ ਐਂ ਕਰਾਂਗੇ, ਤੁਹਾਡਾ ਉਹ ਕਰਾਂਗੇ, ਪਰ ਜਦੋਂ ਉਹ ਵੋਟਾਂ ਲੈ ਕੇ ਗੱਦੀ ਦੇ ਉੱਤੇ ਕਾਬਜ਼ ਹੋ ਜਾਂਦੇ ਆ, ਕਦੇ ਕਿਸੇ ਨੇ ਸਾਡੀ ਸਾਰ ਨਹੀਂ ਲਈ ਅੱਜ ਤੱਕ। ਉਹ ਤੋਂ ਵੀ ਅਗਲੀ ਗੱਲ ਇਹ ਆ ਕਿ ਦੇਸ਼ ਦੇ ਵਿੱਚ ਸੰਵਿਧਾਨ ਦੇ ਵਿੱਚ ਕੁਝ ਕਾਨੂੰਨ ਬਣੇ ਆ ਕਿ ਤੁਹਾਨੂੰ ਲਿਖਣ ਬੋਲਣ ਦੀ ਆਜ਼ਾਦੀ ਆ, ਇਕੱਠੇ ਹੋ ਕੇ ਸ਼ਾਂਤਪੂਰਵਕ ਢੰਗ ਦੇ ਨਾਲ ਗੱਲ ਕਰਨ ਦੀ ਆਜ਼ਾਦੀ ਆ, ਤੁਸੀਂ ਉਹਦੇ ਲਈ ਰੋਸ ਪ੍ਰਦਰਸ਼ਨ ਕਰ ਸਕਦੇ ਹੋ। ਹੁਣ ਜਿਹੜਾ ਸ਼ੰਭੂ ਬੈਰੀਅਰ ਦੇ ਉੱਤੇ ਆ ਰੋਸ ਪ੍ਰਦਰਸ਼ਨ ਆ, ਬਿਲਕੁਲ ਪੁਰਅਮਨ, ਬਿਲਕੁਲ ਸ਼ਾਂਤਪੂਰਨ ਢੰਗ ਦੇ ਨਾਲ ਕੀਤਾ ਜਾ ਰਿਹਾ। ਇੱਦਾਂ ਖਨੌਰੀ ਬਾਰਡਰ ਦੇ ਉੱਤੇ ਵੀ ਜਿਹੜਾ ਪੁਰਅਮਨ ਢੰਗ ਦੇ ਨਾਲ ਉਹ ਜਿਹੜਾ ਇਹ ਪ੍ਰੋਗਰਾਮ ਕੀਤੇ ਜਾ ਰਹੇ ਆ। ਮਤਲਬ ਇਹ ਮੋਦੀ ਸਰਕਾਰ ਆ ਜਿਹੜੀ ਮਨੁੱਖੀ ਅਧਿਕਾਰਾਂ ਦਾ ਘਾਣ ਕਰ ਰਹੀ ਆ, ਜਿਹੜੀ ਉਹਨਾਂ ਨੂੰ ਲਿਖਣ ਬੋਲਣ ਦੀ, ਗੱਲ ਕਰਨ ਦੀ ਆਜ਼ਾਦੀ ਆ, ਇਕੱਠੇ ਹੋ ਕੇ ਰੋਸ ਪ੍ਰਗਟ ਕਰਨ ਦੀ ਆਜ਼ਾਦੀ ਆ ਪੁਰਅਮਨ ਢੰਗ ਨਾਲ, ਉਹ ਜਿਹੜੀ ਕਿਸਾਨਾਂ ਦੇ ਉੱਤੋਂ ਜਿਹੜੀ ਉਹ ਖੋਹੀ ਜਾ ਰਹੀ ਆ। ਅਸਲ ਦੇ ਵਿੱਚ ਇਹ ਸਮਝਣ ਦੀ ਲੋੜ ਆ, ਇਹ ਇੱਕ ਜਿਹੜਾ ਮੁਲਕ ਆ, ਅੱਜ ਦੇਸ਼ ਆਜ਼ਾਦ ਹੋਣ ਦੇ 72-74 ਸਾਲਾਂ ਬਾਅਦ ਇਹ ਡਿਕਟੇਟਰਸ਼ਿਪ ਵੱਲ ਨੂੰ ਵੱਧ ਰਿਹਾ, ਮਤਲਬ ਤਾਨਾਸ਼ਾਹੀ ਵਾਲੇ ਪਾਸੇ ਨੂੰ ਇਹ ਮੁਲਕ ਜਿਹੜਾ ਇਹ ਜਾ ਰਿਹਾ। ਇਹ ਮੋਦੀ ਸਰਕਾਰ ਦੇ ਰਾਜ ਦੇ ਵਿੱਚ ਇਹ ਹੋਰ ਗੱਲ ਜਿਹੜੀ ਇਹ ਪੱਕੀ ਹੋਈ ਆ, ਕਿਉਂਕਿ ਕਿਸਾਨਾਂ ਨੂੰ ਜਿਹੜਾ ਰੋਸ ਪ੍ਰਦਰਸ਼ਨ ਨਹੀਂ ਕਰਨ ਦਿੱਤਾ ਜਾ ਰਿਹਾ। ਮਤਲਬ ਦੇਸ਼ ਸਾਡਾ, ਰਾਜਧਾਨੀ ਦੇਸ਼ ਦੇ ਕਿਸਾਨਾਂ ਦੀ, ਜੇ ਦੇਸ਼ ਦੇ ਕਿਸਾਨ ਮਤਲਬ ਉੱਥੇ ਜਾ ਨਹੀਂ ਸਕਦੇ, ਹੁਣ ਜੀਟੀ ਰੋਡ ਦੇ ਉੱਤੇ ਕਿਸੇ ਦਾ ਅਧਿਕਾਰ ਨਹੀਂ ਹੁੰਦਾ। ਹਰਿਆਣੇ ਦੇ ਵਿੱਚ ਇਹਨਾਂ ਦੀ ਸਰਕਾਰ ਆ, ਉਹ।